Kartar tractor ਬਹੁਤ ਵੀਰਾਂ ਦਾ ਨਾ ਇੱਕ ਲਾਮਾ ਤੇ ਕੁਐਸਚਨ ਹੁੰਦਾ, ਟਰੈਕਟਰ ਤਾਂ ਸਾਰੇ ਵੀਰਾਂ ਨੂੰ ਹੀ ਪਸੰਦ ਆ। ਤੇ ਇੱਕ ਨਾ ਮੇਰੇ ਵੀਰ ਫੋਨ ਕਰਦੇ ਹੁੰਦੇ ਵਾਰ-ਵਾਰ ਵੀ Kartar tractor ਦਾ ਰੇਟ ਪ੍ਰਾਈਸ ਹਨਾ। ਅੱਜ ਆਪਾਂ ਉਸ ਟੌਪਿਕ ਹੀ ਵੀਰੇ ਨਾਲ ਗੱਲ ਕਰਨੀ ਆ ਵੀ ਕੀ ਹਿਸਾਬ ਕਿਤਾਬ ਆ ਇਹਦੇ ਰੇਟ ਦੀ ਜਾਣਕਾਰੀ ਹਨਾ, ਕੀ ਗੱਲਬਾਤ ਆਪਾਂ ਵੀਰੇ ਨਾਲ ਗੱਲ ਕਰਾਂਗੇ। ਨਿਰਭੈ ਵੀਰਾ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਬਾਈ ਜੀ ਹੁਣੀ ਆਪਣੇ ਡੀਲਰਸ਼ਿਪ ਹਨਾ ਮੋਗੇ ਆਪਾਂ ਇਸ ਵਕਤ ਖੜੇ ਆ ਤੇ ਇਹਦਾ ਐਡਰੈਸ ਵੀ ਆਪਾਂ ਬਕਾਇਦਾ ਤੁਹਾਨੂੰ ਨੰਬਰ ਵਗੈਰਾ ਦਿੰਨੇ ਆ।
ਜੀ ਜੀ,
ਨਵਾਂ ਟਰੈਕਟਰ ਖਰੀਦਣ ਲਈ ਤੁਸੀਂ ਇਹ ਬਾਈ ਜੀ ਹੁਣਾਂ ਨਾਲ ਸੰਪਰਕ ਕਰਨਾ। ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਸੌਰੀ ਸਤਿ ਸ਼੍ਰੀ ਅਕਾਲ। ਬਾਈ ਜੀ, ਇੱਕ ਨਾ ਮੇਰੇ ਵੀਰਾਂ ਦਾ ਉਹ ਹੁੰਦਾ ਹੁੰਦਾ ਲਾਂਭਾ ਲਾ ਲਓ, ਕੁਛ ਲਾ ਲਓ ਹਨਾ, ਮੇਰੇ ਵੀਰ ਕਹਿਣਗੇ ਯਾਰ ਟਰੈਕਟਰ ਤਾਂ ਸਾਨੂੰ ਪਸੰਦ ਆ ਪ੍ਰਾਈਜ਼ ਰੇਟ ਉਹਦੇ ਬਾਰੇ ਥੋੜਾ ਚਾਨਣਾ ਪਾਓ ਵੀ ਰੇਟ ਵੱਧ ਆ ਜਾਂ ਦੂਜਿਆਂ ਦੇ ਆਪਣਾ ਬਰਾਬਰ ਆ, ਕੀ ਗੱਲਬਾਤ ਆ?
ਜੀ, ਰੇਟ ਵੱਧ ਹੋਣ ਦਾ ਕਾਰਨ ਆ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਆ।
ਹਾਂਜੀ, ਧੰਨਵਾਦ ਬਾਈ ਜੀ। ਕੋਈ ਗੱਲ ਨਹੀਂ ਬਾਈ ਜੀ।
ਰੇਟ ਜਦੋਂ ਬੰਦਾ ਟਰੈਕਟਰ ਦੇ ਕੋਲ ਆ ਕੇ ਖੜਦਾ ਨਾ ਜੀ, ਕੱਲੀ ਕੱਲੀ ਚੀਜ਼ ਦੇਖਦਾ, ਉਹਦੀ ਗੱਲ ਦਾ ਉਹਨੂੰ ਜਵਾਬ ਆਪੇ ਮਿਲ ਜਾਂਦਾ
ਹਾਂਜੀ ਹਾਂਜੀ, ਹਾਂ ਇਹ ਗੱਲ ਤਾਂ ਉਹ ਮੰਨਦੇ ਆ ਵੀ ਪ੍ਰੋਡਕਟ ਸਾਨੂੰ ਪਸੰਦ ਆ, ਵੀ ਸਾਰਾ ਓਕੇ ਆ, ਵੀ ਉਹਨਾਂ ਨੂੰ ਮਾੜਾ ਜਿਹਾ ਆਪਾਂ ਸਮਝਾ ਸਕੀਏ ਵੀ ਇਹਦੇ 'ਚ ਕਿਹੜੀ ਕੋਸਟ ਕਿੱਦਾਂ, ਮਾੜਾ ਜਿਹਾ ਤੁਸੀਂ ਸਮਝਾ ਸਕੋ ਵੀ ਕਿਹੜੀ ਗੱਲੋਂ।
ਜੀ। ਓਕੇ, ਸ਼ੁਰੂਆਤ ਆਪਾਂ ਟਾਇਰਾਂ ਤੋਂ ਕਰਦੇ ਹਾਂ ਜੀ।
ਹਾਂਜੀ ਬਾਈ ਜੀ।
MRF ਦੇ ਵਿੱਚ ਪਹਿਲੀ ਤਾਂ ਗੱਲ ਆ, ਦੂਸਰੀਆਂ ਕੰਪਨੀਆਂ ਕੋਈ ਸੀਏਟ JK polo ਲਾਈ ਜਾਂਦੀਆਂ ਹਨਾ, ਮਤਲਬ ਜਿੱਥੋਂ ਪੈਸਾ ਬਚਦਾ ਕੰਪਨੀਆਂ ਬਚਾਉਣ ਦੀ ਕੋਸ਼ਿਸ਼ ਕਰਦੀਆਂ, ਨੋ ਡਾਊਟ।
ਹੂੰ, ਹਾਂਜੀ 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 ਹਾਂਜੀ,
ਸਾਡੀ ਕੰਪਨੀ MRF ਦੇ ਵਿੱਚ MRF ਸ਼ਕਤੀ ਲਾਈਫ ਪਲੱਸ ਲਾਉਂਦੀ ਹੈ ਜੀ, ਇਹ ਤੋਂ ਉੱਪਰ MRF tyre ਨਹੀਂ ਬਣਾਉਂਦੀ, ਸਭ ਤੋਂ ਕੋਸਟਲੀ ਟਾਇਰ ਲਾਉਣੇ ਆ, ਕਿਉਂਕਿ ਜਿਹੋ ਜਿਹਾ ਮਟੀਰੀਅਲ ਲੱਗੂਗਾ ਉਹਦੇ ਅਕੋਰਡਿੰਗ ਰੇਟ ਬਣਨਾ ਜੀ।
ਤੇ ਪੂਰਾ ਟੌਪ। ਠੀਕ ਹੈ ਜੀ। ਹਾਂ, ਉਹਦੇ ਅਕੋਰਡਿੰਗ। ਹਾਂ।
ਦੂਜੇ ਨੰਬਰ ਤੇ ਰੇਡੀਏਟਰ ਲਾ ਲਓ ਜੀ।
ਹੂੰ,
ਅੱਜ ਤੱਕਰ ਮਤਲਬ ਸ਼ੁਰੂਆਤ ਦੇ ਵਿੱਚ ਪਹਿਲਾਂ ਕਾਪਰ ਦੇ ਆਉਂਦੇ ਹੁੰਦੇ ਸੀ, ਹੁਣ ਸਾਰੀਆਂ ਕੰਪਨੀਆਂ ਐਲੂਮੀਨੀਅਮ ਲਾ ਰਹੀਆਂ।
ਹਾਂਜੀ ਬਾਈ ਜੀ। ਹੂੰ,
ਸਾਡਾ 100% ਕਾਪਰ ਰੇਡੀਏਟਰ ਲੱਗਾ, 26-27 ਹਜ਼ਾਰ ਰੁਪਏ ਦਾ।
ਭਾਵੇਂ ਕੋਈ ਚੈੱਕ ਕਰ ਲਈ
ਇਹਨੂੰ 15 ਸਾਲ ਚਲਾ ਕੇ ਉਦੋਂ ਬਾਅਦ ਵੀ ਇਹਦੇ ਮੁੱਲ ਦੇ 3 ਰੇਡੀਏਟਰ ਆ ਜਾਣਗੇ ਜੋ ਸੇਲ ਕਰਾਂ।
ਜੇ ਆਪਾਂ ਸੈਕਿੰਡ ਹੈਂਡ ਵੀ ਦਿੰਦੇ ਆ ਤੇ ਓਕੇ।
ਹਾਂਜੀ ਹਾਂ, ਤੇ ਕੋਸਟਲੀ ਤਾਂ ਉਹਨੇ ਹੋਣਾ ਹੀ ਆ।
ਹਾਂ।
ਫਿਰ ਸਭ ਤੋਂ ਵੱਡੀ ਗੱਲ ਆ, 80 ਤੋਂ 85 ਹਜ਼ਾਰ ਰੁਪਏ ਦੀ ਅਸੈਸਰੀ ਸਾਡੀ ਕੰਪਨੀ ਲਾ ਕੇ ਦਿੰਦੀ ਆ।
ਹੂੰ ਹੂੰ, ਆ ਆਪਣਾ ਸਾਰਾ ਕੁਛ ਆ with
Front weight, rear weight, canopy. Canopy ਵੀ ਕੋਈ ਉਦਾਂ ਦੀ ਨਹੀਂ ਲਾਈ ਲੋਕਲ ਮਾਰਕੀਟ ਵਾਲੀ ਵੀ 12-13 ਹਜ਼ਾਰ ਵਾਲੀ ਲਾਤੀ।
ਹਾਂ। ਹੂੰ ਹੂੰ,
ਕੱਲੀ ਕਨੋਪੀ ਦੀ ਜੇ ਆਪਾਂ ਗੱਲ ਕਰਦੇ ਹਾਂ, 38,000 ਰੁਪਏ ਦੀ ਕਨੋਪੀ ਹੈ ਜੀ ਇਹ, ਪੂਰੀ ਐਕਸਟਰਾ ਹੈਵੀ ਆ।
ਠੀਕ ਹੈ ਜੀ।
ਇਹ ਮਤਲਬ ਇੱਕ ਸ਼ੋਅ ਵਾਸਤੇ ਨਹੀਂ ਗੀ, ਇਹ ਸੇਫਟੀ ਪਰਪਸ ਵਾਸਤੇ ਵੀ ਸਭ ਤੋਂ ਵਧੀਆ ਚੀਜ਼ ਆ ਇਹ, ਕਿਉਂਕਿ ਕੰਪਨੀਆਂ ਨੇ ਸੇਫਟੀ ਪਰਪਸ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਹਾਂ, ਆ ਜਾ ਆਪਾਂ ਵਿਖਾ ਹੀ ਦਿੰਨੇ ਆ। ਹੂੰ
ਆਹ ਚੀਜ਼ ਪੂਰੀ ਹੈਵੀ ਡਿਊਟੀ ਲੱਗੀ ਆ ਔਰ ਥੱਲੇ ਟਿਊਬ ਦੇ ਨਾਲ ਅਟੈਚ ਆ।
ਹੂੰ,
ਮਡਗਾਰਡ ਆ ਜਿਹੜਾ ਉਹ ਕਨੋਪੀ ਦੇ ਨਾਲ ਕੱਸਿਆ ਹੋਇਆ।
ਹਾਂ ਹਾਂ, ਵੀ ਪੂਰਾ ਨਾ ਨਾਲ ਹਿੱਸੇ ਤੋਂ ਆ, ਜਿਹਨੂੰ ਦੇਸੀ ਭਾਸ਼ਾ ਸਿੱਧਾ ਜਾਂ ਸੌਖੇ ਭਾਸ਼ਾ ਦੱਸੀਏ ਵੀ ਥੱਲਿਓਂ ਹਿੱਸੇ ਨਾਲ ਕਨੈਕਟ ਆ, ਪਲੇਟ ਬਣ ਕੇ ਥੱਲਿਓਂ ਲੱਗਾ ਆ।
ਨੀਅਰ ਅਬਾਊਟ 30 ਕੁਇੰਟਲ weight ਆ ਟਰੈਕਟਰ ਦਾ ਜੀ।
ਅੱਛਾ, ਇਸ ਟਰੈਕਟਰ ਦਾ?
ਹਾਂਜੀ, ਮਤਲਬ ਜਿੱਦਾਂ ਇਹ ਖੜਾ, ਜਿੱਦਾਂ ਇਹ ਖੜਾ ਇਸ ਤਰ੍ਹਾਂ 30 ਕੁਇੰਟਲ weight ਆ ਟਰੈਕਟਰ ਦਾ।
ਮੈਂ ਕਹਿੰਦਾ ਯਾਰ 30 ਕੁਇੰਟਲ ਦਾ ਕੋਈ ਟਰੈਕਟਰ ਹੋਣਾ ਹੀ ਨਹੀਂਗਾ। ਫੁੱਲ ਹੈਵੀ ਆ ਯਾਰ।
ਸੁਪਰ ਸੀਡਰ ਤੇ ਤੁਸੀਂ ਚਾਹੇ ਅਗਲੇ weight ਵੀ ਲਾ ਦਿਓ, ਫਰੰਟ ਲੈਫਟਿੰਗ ਨਹੀਂ ਕਰੂਗਾ।
ਅੱਛਾ ਜੀ, ਮੈਂ ਤਾਂ ਵੀ ਚੱਕੂਗਾ ਨਹੀਂ ਇਹਨੂੰ।
ਫਿਰ ਆਹ ਚੀਜ਼ਾਂ ਦੇਖੋ, ਕੋਈ ਕੰਪਨੀ ਨਹੀਂ ਦੇ ਰਹੀ। ਪੂਰੀ heavy extra extra heavy duty ਇਹਨੂੰ ਸਪੋਰਟ ਲੱਗੀ ਹੋਈ ਆ ਪੂਰੇ ਇੰਜਨ ਨੂੰ।
ਠੀਕ ਆ ਬਾਈ ਜੀ, ਠੀਕ।
ਫਿਰ ਕੋਸਟ ਦੀ ਗੱਲ ਕਰਦੇ ਤਾਂ ਜਿਹੜਾ ਇੰਜਨ ਆ ਸਾਡਾ ਕਿਰਲੋਸਕਰ ਦਾ 4R 1040, ਨਾਮ ਹੀ ਕਾਫੀ ਆ ਔਰ ਕੋਸਟਲੀ ਇੰਜਨ ਆ ਇਹ,
ਇਹ ਹਾਂ, ਇਹ ਇੰਜਨ ਹੁਣ ਹੋਰ ਤਾਂ ਕਿਸੇ ਕੰਪਨੀ ਚ ਆਉਂਦਾ ਹੀ ਨਹੀਂ ਹਨਾ, ਇਹਦੇ ਚ ਹੀ ਆ ਇਕੱਲਾ ਹਨਾ।
ਹੋਰ ਕਿਸੇ ਕੰਪਨੀ 'ਚ ਨਹੀਂ ਆਉਂਦਾ ਇਹ। HMT 7511 'ਚ ਆਇਆ ਸੀਗਾ ਇਹ, ਜਾਂ JCB 'ਚ ਆਉਂਦਾ ਰਿਹਾ।
ਹੂੰ ਹੂੰ
ਫਿਰ ਮਗਰਲੇ ਹਿੱਸੇ ਦੀ ਗੱਲ ਕਰਦੇ ਆ, ਇਹਨੂੰ ਆਮ ਜਿੰਨੀਆਂ ਵੀ ਕੰਪਨੀਆਂ ਹੈਗੀਆਂ 60 HP ਨੂੰ ਉਹ T55 ਲਾਉਂਦੀਆਂ, ਸਾਡਾ T75 ਲੱਗਾ, ਜਿਹੜਾ ਕਿ 90 ਤੇ 75 HP ਨੂੰ ਮਗਰਲਾ ਹਿੱਸਾ ਯੂਜ਼ ਕਰਦੀਆਂ ਕਰਾਰੋ ਦਾ ਦੂਜੀਆਂ ਕੰਪਨੀਆਂ।
ਹੂੰ ਹਾਂਜੀ ਹਾਂਜੀ।
ਕਰਾਰੋ ਦਾ T75 ਮਗਰਲਾ ਹਿੱਸਾ ਲੱਗਾ ਹੋਇਆ, 75 ਤੋਂ 90 ਹਾਰਸ ਪਾਵਰ ਦਾ ਸਾਡਾ 60 HP ਲੱਗਾ ਹੋਇਆ।
ਕਹਿਣ ਦਾ ਮਤਲਬ ਵੀ ਜਿਹੜਾ ਕੰਪਨੀ ਦੂਜੇ, ਆਪਾਂ ਚਲੋ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਉਹ 60 ਨੂੰ ਲਾਉਂਦੀਆਂ, ਇਹ 90 ਵਾਲਾ ਕਹਿਣ ਦਾ ਮਤਲਬ ਪਹਿਲੇ ਆਲਰੇਡੀ।
ਜੀ ਜੀ, ਇਹ 75 ਤੇ 90 ਵਾਲਾ ਹਿੱਸਾ ਜਿਹੜਾ ਸਾਡਾ 60 HP ਨੂੰ ਲੱਗਾ ਹੋਇਆ।
ਵੈਰੀ ਗੁੱਡ ਯਾਰ।
ਕੋਸਟ ਇੱਥੋਂ ਆ ਕੇ ਵੱਧਦੀ ਹੈ ਜੀ।
ਹੂੰ
ਮੰਨ ਲਓ ਜਦੋਂ ਕਸਟਮਰ ਕੋਲੇ ਆ ਕੇ ਟਰੈਕਟਰ ਤੇ ਖੜੂਗਾ ਨਾ, ਜਿਹੜਾ ਬੰਦਾ ਕਹਿੰਦਾ ਕੋਸਟਲੀ ਆ, ਉਹਦਾ ਰੇਟ ਦਾ ਜਿਹੜਾ ਪ੍ਰਾਈਸ ਆ, ਉਹਨੂੰ ਆਟੋਮੈਟਿਕ ਕੋਲੇ ਆ ਕੇ ਉਹਦੀਆਂ ਗੱਲਾਂ ਦਾ ਆਪੇ ਜਵਾਬ ਮਿਲ ਜੂ।
ਹੂੰ ਆਪੇ ਜਵਾਬ ਮਿਲ ਜਾਂਦਾ, ਕਿਉਂਕਿ ਮੇਰੇ ਵੀਰ ਇਹ ਤੁਹਾਨੂੰ ਵੀ ਸ਼ਾਇਦ ਸਵਾਲ ਕਰਦੇ ਹੀ ਹੋਣ ਵੀ ਵੀਰਾਂ ਦੇ ਦਿਮਾਗ 'ਚ ਇਦਾਂ ਹੁੰਦਾ ਯਾਰ ਵੀ ਓਕੇ ਆ ਸਾਰਾ ਕੁਝ, ਪਰ ਯਾਰ ਮਹਿੰਗਾ, ਪਰ ਚੀਜ਼ਾਂ ਕਰਕੇ ਫਿਰ ਮਹਿੰਗਾ ਹੋਣਾ ਨਾ।
ਆਉਂਦਾ ਸਵਾਲ। ਜੇ
ਸਲਫ ਇਹਨੂੰ ਕਿਹੜੀ ਆ ਭਾਈ, ਤੁਸੀਂ ਦੱਸਦੇ ਹੁੰਦੇ ਸੀ ਇਹਨੂੰ ਸੈਲਫ ਕਿਹੜੀ
ਸੈਲਫ ਲੌਕਸ TVS ਦੀ ਆਉਂਦੀ ਸਾਡੀ, ਜਿੰਨੀ ਵਾਇਰਿੰਗ ਆ ਸਾਰੀ ਉਹ ਵੀ ਲੌਕਸ ਦੀ ਹੈ ਜੀ।
ਓਕੇ।
ਬੈਟਰੀ ਸਾਡੀ ਐਕਸਾਈਡ ਦੀ ਆਉਂਦੀ ਆ। ਫਿਰ ਆ
ਇਹ ਜਿਹੜੀ ਇਹਦੀ ਸਲਫ ਲੱਗੀ ਹੋਰ ਕਿਸੇ ਟਰੈਕਟਰ 'ਚ ਤਾਂ ਨਹੀਂ ਯੂਜ਼ ਹੁੰਦੀ ਮੈਨੂੰ ਲੱਗਦਾ ਹਨਾ, ਉਹ ਵੀ ਇਕੱਲੀ ਇਹਦੇ 'ਚ ਹੀ ਆ।
ਨਹੀਂ ਹੁੰਦੀ। ਹਾਂਜੀ ਹਾਂ, ਬਿਲਕੁਲ। ਕੋਈ ਆਟੋ ਲੈਕ ਲਾਉਂਦਾ, ਜੋ ਹਰੇਕ ਕੰਪਨੀ ਦਾ ਇਹ ਸਿਸਟਮ ਹੁੰਦਾ ਜੀ, ਕੋਸਟ ਕਟਿੰਗ ਕਰਕੇ ਕਿੱਥੋਂ ਪੈਸਾ ਬਚਦਾ।
ਹੂੰ ਹੂੰ ਵੀ ਇਹ
ਅਸੀਂ ਪੈਸਾ ਬਚਾਉਣ ਵਾਲੇ ਪਾਸੇ ਨਹੀਂ ਆਇਆ, ਅਸੀਂ ਤਾਂ ਮਤਲਬ ਜਿਹੜੀ ਕਸਟਮਰ ਨੂੰ ਚੀਜ਼ ਦੇਣੀ ਆ ਵੀ ਮਤਲਬ ਜੋ ਵੀ ਟੌਪ ਬ੍ਰਾਂਡ ਦੀ ਚੀਜ਼ ਮਾਰਕੀਟ ਦੇ ਵਿੱਚ ਆ, ਉਹ ਲੱਗੀ ਹੋਈ ਹੈ ਇਹਨੂੰ
ਹੂੰ ਵੀ ਪੂਰਾ ਪ੍ਰੋਪਰ ਆ। ਸਲਫ ਦੀ ਗੱਲ ਕਰਦੇ ਸੀ ਵੀ ਇਹ ਵੀ ਪੂਰੀ ਆਪਦੀ ਕੰਪਨੀ ਦੀ, ਜਿਹਨੂੰ ਕਹਿ ਦਿੰਦੇ ਆਪਾਂ ਪੂਰਾ ਟੌਪ ਬ੍ਰਾਂਡ।
ਜੀ। ਫਿਰ ਆ ਲੈਫਟ ਪੰਪ ਦੇਖੋ ਜੀ ਤੁਸੀਂ, 38 LPM ਦਾ ਪੰਪ ਲੱਗਾ।
ਹੂੰ
ਕਿਸੇ ਵੀ ਟਰੈਕਟਰ ਨੂੰ ਮਾਰਕੀਟ ਦੇ ਵਿੱਚ ਇਦਾਂ ਦਾ ਪੰਪ ਨਹੀਂ ਆਉਂਦਾ,
ਹੂੰ ਦੇਖੇ ਹੀ ਪਤਾ ਲੱਗਦਾ।
ਲਾਈਫ ਟਾਈਮ ਖਰਾਬ ਨਹੀਂ ਹੋਣ ਵਾਲਾ।
ਹੂੰ
ਫਿਰ ਚਲੋ ਦੇਖਣ ਨੂੰ ਅਗਲਾ ਨਿੱਕੀ ਚੀਜ਼ ਕਹਿ ਦਿੰਦਾ, ਸੇਫਟੀ ਸਵਿਚ ਲੱਗੀ ਆ, ਤੁਸੀਂ ਯੂਜ਼ ਕਰਨਾ, ਇਹਦੀ ਸਵਿਚ ਕੱਟ ਆਫ ਕਰ ਦਿਓ, ਤੁਹਾਡੀ ਵਾਇਰਿੰਗ ਆ ਜਿਹੜੀ ਬੈਟਰੀ ਤੋਂ ਕੱਟ ਆਫ ਹੋਊਗੀ।
ਹਾਂਜੀ, ਹਾਂ, ਮੈਂ ਕਹਿੰਦਾ ਇਹ ਵੀ ਸਵਿਚ ਅੱਜ ਤੱਕ ਇਹ ਟਰੈਕਟਰ ਨੂੰ ਨਹੀਂ ਆਈ, ਕਿਸੇ ਨੂੰ ਵੀ ਨਹੀਂ ਆਈ।
ਕਿਸੇ ਟਰੈਕਟਰ ਨੂੰ ਨਹੀਂ ਆਈ ਸਾਡੀ। ਅਸੀਂ ਕੰਬਾਈਨ ਦੇ ਵਿੱਚ ਯੂਜ਼ ਕਰਦੇ ਸੀਗੇ ਔਰ ਅਸੀਂ ਟਰੈਕਟਰ 'ਚ ਵੀ ਲਾ ਕੇ ਦੇ ਰਹੇ ਹਾਂ।
ਉਹੀ ਗੱਲ, ਕੰਬਾਈਨ ਵਾਲਾ ਦਿਮਾਗ ਬਾਈ ਹੋਣਾ ਨੇ ਨਾ ਟਰੈਕਟਰਾਂ 'ਚ ਵੀ ਲਾਇਆ ਵੀ ਨਿੱਕੀ ਤੋਂ ਨਿੱਕੀ ਚੀਜ਼।
ਪੂਰੀ ਓਕੇ ਹੈ ਨਾ ਜੀ।
ਔਰ ਫਰੰਟ ਐਕਸਲ ਵੀ ਸਾਡਾ ਕਰਾਰੋ ਆ ਰਿਹਾ।
ਅੱਛਾ, ਇਹ ਵੀ ਕਰਾਰੋ ਦਾ ਜੀ?
ਇਹ ਵੀ ਕਰਾਰੋ ਆ।
ਤੇ ਪਿਛਲਾ ਤਾਂ ਕਰਾਰੋ ਹੈ ਹੀ ਹੈ।
ਪਿਛਲਾ ਹਿੱਸਾ ਤਾਂ ਕਰਾਰੋ ਹੈਗਾ ਹੀ ਹੈਗਾ, ਫਰੰਟ ਐਕਸਲ ਵੀ ਕਰਾਰੋ ਆ
ਹਾਂ, ਵੈਰੀ ਗੁੱਡ ਯਾਰ। ਇਹ ਬਾਈ ਜੀ ਦੱਸਦੇ ਹੁੰਦੇ ਸੀ ਤਿੰਨ ਕੱਕੇ, ਕੱਕਾ ਕਰਾਰੋ,
ਜੀ। ਕੱਕਾ ਕਰਾਰੋ, ਕੱਕਾ Kartar ਤੇ ਕੱਕਾ ਕਿਰਲੋਸਕਰ ਜੀ।
ਕਿਰਲੋਸਕਰ। Very good. ਕੁਛ ਕੁ ਹੱਦ ਤੱਕ ਤਾਂ ਜਵਾਬ ਚਲੋ ਵੀਰਾਂ ਨੂੰ ਮਿਲੇ ਹੀ ਹੋਣਗੇ। ਵੀ ਵੀਰ ਮੇਰੇ ਕਹਿੰਦੇ ਹੁੰਦੇ ਵੀ ਇਹ ਟਰੈਕਟਰ ਮਹਿੰਗਾ ਕਾਹਤੋਂ ਆ, ਇਹ ਨਾ ਇਹਨਾਂ ਗੱਲਾਂ ਤੋਂ ਥੋੜੀ ਕੋਸਟ ਵੱਧ ਜਾਂਦੀ ਆ। ਟਾਇਰ ਆ ਉੱਥੋਂ ਹੀ ਲਾ ਲਓ 10,000 ਰੁਪਈਆ, ਆਪਾਂ ਥੱਲੇ ਵਾਲਾ ਮਾਡਲ ਲਈਏ 10,000 ਇੱਥੋਂ ਬਚ ਜਾਣਾ, ਸਲਫ 'ਚ ਪੈਸੇ ਬਚ ਜਾਣੇ ਆ, ਰੇਡੀਏਟਰ 'ਚੋਂ ਬਚ ਜਾਣੇ ਆ, ਕਿਰਲੋਸਕਰ 'ਚੋਂ ਬਚ ਜਾਣੇ ਆ, ਕਨੋਪੀ 'ਚੋਂ ਲੱਖ ਰੁਪਈਏ ਦੀ ਤਾਂ ਬਾਈ ਕਹਿੰਦਾ ਐਸੈਸਰੀ ਆ।
ਬਿਲਕੁਲ ਜੀ, ਬਿਲਕੁਲ ਜੀ। ਰੇਡੀਏਟਰ ਚੋਂ ਬਚ ਜਾਣਗੇ। ਹਾਂਜੀ ਹਾਂ। ਕਨੋਪੀ ਕਿੱਡੀ
ਵਾਕਈ ਜੇ ਇਹ ਲਾ ਦਈਏ ਲੱਖ ਰੁਪਈਆ ਤੇ ਇੱਥੋਂ ਹੀ ਉੱਡ ਜਾਣਾ।
ਆਟੋਮੈਟਿਕ। ਜੇ ਸਸਤਾ ਤਾਂ ਕਰ ਦਿਆਂਗੇ ਫਿਰ ਸਮਾਨ ਅਕਸਰ ਤਾਂ ਕਿਸੇ ਪਾਸੋਂ ਕੰਪਨੀ ਘਟਾਊਗੀ ਤਾਂ ਸਸਤਾ ਕਰੂ।
ਹਾਂ,
ਅਸੀਂ ਸਸਤਾ ਨਹੀਂ ਕਰਾਂਗੇ, ਅਸੀਂ ਕੁਆਲਿਟੀ ਦੇਵਾਂਗੇ ਕਸਟਮਰ ਨੂੰ।
ਵੀ ਜਿਹੜੀ ਲਾਈਫ ਟਾਈਮ ਇਹਦਾ ਨਾਮ ਬਰਕਰਾਰ ਰਵੇ।
ਹਾਂਜੀ ਬਿਲਕੁਲ ਜੀ,
ਬਾਕੀ ਆ ਕਿਰਲੋਸਕਰ ਬਾਰੇ ਤਾਂ ਮੈਂ ਅੱਗੇ ਵੀ ਬਹੁਤ ਵੀਡੀਓ 'ਚ ਗੱਲ ਕਰ ਚੁੱਕਾ ਵੀ ਇਹਦੇ ਕੋਈ ਗੱਲ ਹੈ ਹੀ ਨਹੀਂ ਨਾ, ਇਹ ਤਾਂ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਪੁੱਛ ਸਕਦੇ, ਇਹ ਤੇ ਯਕੀਨ ਤਾਂ ਵੈਸੇ ਹੀ ਬਣਿਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ।
ਤੇ ਚਲੋ ਮੇਰੇ ਵੀਰ ਕੁਝ ਨਵੇਂ ਜੁੜੇ, ਟਰੈਕਟਰ ਦੇ ਫੰਕਸ਼ਨ ਸਾਨੂੰ ਮਾੜੇ ਦੱਸ ਦਿਓ, ਸਪੀਡਾਂ ਕਿਹੜੀਆਂ ਆਉਂਦੀਆਂ ਜੀ?
12+12 ਸਪੀਡਾਂ ਜੀ,
ਮੈਨੂੰ ਆ ਜਾ ਉੱਪਰ ਦੀ ਉੱਪਰ। 12+12, ਹਾਂਜੀ ਠੀਕ ਹੈ ਜੀ।
ਹਾਈ ਲੋ ਮੀਡੀਅਮ ਦੇ ਵਿੱਚ 4 ਹੋ ਗਏ ਗੇਅਰ।
ਫਾਰਵਰਡ, ਹਾਂਜੀ
ਹਾਂਜੀ, 12 ਫਾਰਵਰਡ ਤੇ 12 ਰਿਵਰਸ ਚੇਂਜਰ ਦੇ ਨਾਲ।
ਠੀਕ ਹੈ ਵੀਰ ਜੀ। ਅੱਛਾ, ਵਿਦ ਚੇਂਜਰ ਹੋ ਰਿਹਾ ਨਾ ਨੂੰ ਉਧਰ,
ਹਾਂਜੀ, double PTO, double distributor,
double PTO double dist.
double distributor, independent clutch, ਜਿਹੜਾ ਪੀਟੀਓ ਵਾਲਾ ਕਲੱਚ ਉਹ ਹਾਂਜੀ ਹੱਥ ਵਾਲਾ ਜੀ।
ਉਹ ਆਪਣਾ ਹੱਥ ਵਾਲਾ ਕਲੱਚ ਆ ਗਿਆ ਤੇ ਪਾਵਰ ਬ੍ਰੇਕ ਆ ਗਏ ਹਨਾ ਜੀ, ਲਿਫਟ ਵਾਲੇ switch ਆ ਗਏ।
ਜੀ ਜੀ ਜੀ। Oil immersed brake,
ਹਾਂ, ਇਹਦੀ ਲਿਫਟ ਕਿੰਨੀ ਕਪੈਸਿਟੀ ਹੈ ਜੀ?
22 quintal lift capacity ਹੈ ਜੀ।
22 ਕੁਇੰਟਲ ਜੀ।
ਜੀ
ਪੂਰਾ ਹੈ ਲੋਹੇ ਨੂੰ ਤਾਂ ਇਦਾਂ ਲਾਇਆ ਨਾ ਜਿਵੇਂ ਹਿਸਾਬ ਕਿਤਾਬ ਪੂਰਾ ਖੁੱਲਾ ਡੁੱਲਾ। ਆਪਾਂ ਇੰਜਨ ਦੇ ਵੀ ਦਰਸ਼ਨ ਤੁਹਾਨੂੰ ਕਰਵਾ ਹੀ ਦਿੰਨੇ। ਕਈ ਮੇਰੇ ਵੀਰ ਨਾ ਨਵੇਂ ਜੁੜੇ ਹੁੰਦੇ ਫਿਰ, ਚਲੋ ਜਿਹੜੇ ਮੇਰੇ ਵੀਰ ਪੁਰਾਣੇ ਜੁੜੇ ਆ ਉਹਨਾਂ ਨੂੰ ਤਾਂ ਪਤਾ ਹੀ ਆ ਟਰੈਕਟਰ ਬਾਰੇ ਸਾਰਾ, ਆਪਾਂ ਇਹਦਾ ਰਿਵਿਊ ਫੁੱਲ ਕਰਿਆ ਆ। ਲਓ ਜੀ, ਫੁੱਲ ਹੈਵੀ।
ਆਮ ਕੀ ਹੁੰਦਾ ਜੀ, ਮਤਲਬ ਇੱਥੇ ਆ ਕੇ ਵੀ ਸਰਫਾ ਕੰਪਨੀਆਂ ਕਰ ਦਿੰਦੀਆਂ, ਸਿੰਗਲ ਜੈਕ ਲਾ ਦਿੰਦੀਆਂ, ਸਾਡਾ ਇਹ ਵੀ ਡਬਲ ਲੱਗਾ ਹੋਇਆ ਕਿਉਂਕਿ ਸਾਡੀ ਜਿਹੜੀ ਬੋਨਟ ਸਾਡਾ ਪੂਰਾ ਹੈਵੀ ਡਿਊਟੀ ਆ।
ਹਾਂ, ਸਿੰਗਲ ਆ, ਹਾਂ ਪੂਰਾ ਹੈਵੀ ਆ। Very good. ਬਹੁਤ ਵੀਰਾਂ ਨੂੰ ਇਸ ਸਵਾਲ ਦਾ ਜਵਾਬ ਮਿਲ ਗਿਆ ਹੈਗਾ। ਇੰਜਨ ਦਿਖਾ ਦੇ ਵੀ, ਪੇਂਟ ਪੂੰਟ ਕੁਆਲਿਟੀ ਐਨ ਓਕੇ ਆ ਕੰਮ।
4 ਸਿਲੰਡਰ ਦੇ ਵਿੱਚ ਕਿਰਲੋਸਕਰ ਇੰਜਨ।
ਇੰਜਨ ਵੈਸੇ ਬਹੁਤ ਤਕੜਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਨਾ ਹੈਵੀ ਆ ਇੰਜਨ।
ਬਿਲਕੁਲ ਜੀ। 4160 ਸੀਸੀ ਇੰਜਨ ਆ ਜੀ, ਮਤਲਬ ਪਾਵਰਫੁਲ ਪੂਰਾ ਇੰਜਨ ਆ, 60 HP ਦੇ ਵਿੱਚ 4160 ਸੀਸੀ ਜੀ।
ਹਾਂ ਠੀਕ ਆ ਜੀ। ਇਹਦਾ ਜੇ ਆਪਾਂ ਚਲੋ ਵੈਸੇ ਤਾਂ ਡੀਜ਼ਲ ਦੀ ਖਪਤ ਇੰਪਲੀਮੈਂਟ ਦੇ ਹਿਸਾਬ ਨਾਲ ਹੁੰਦੀ ਆ, ਕੰਪਨੀ ਉੱਦਾਂ ਕੀ ਰეკਮੈਂਡ ਕਰਦੀ ਆ ਜੀ ਵੀ ਆਈਡੀਆ ਜਿਹਾ ਇਹਦਾ ਕੁਛ।
ਜੀ ਮਤਲਬ ਸਾਡੇ ਮੁਕਾਬਲੇ 60 HP ਦੇ ਕਿਸੇ ਵੀ ਟਰੈਕਟਰ ਨਾਲ ਤੁਸੀਂ ਕੰਪੇਅਰ ਕਰੋਗੇ ਤਾਂ ਘੰਟੇ ਦਾ ਲੀਟਰ ਤੋਂ 1.5 ਲੀਟਰ, 2 ਲੀਟਰ ਤੱਕ ਫਰਕ ਪਾਉਂਦਾ ਜੀ।
ਹਾਂਜੀ, ਫਰਕ ਉਹਦੇ ਨਾਲ ਘੱਟ ਖਾਊਗਾ।
ਹਾਂਜੀ, ਚਾਹੇ ਸੁਪਰ ਸੀਡਰ ਤੇ ਲਾ ਲਓ, ਚਾਹੇ ਕਲਟੀਵੇਸ਼ਨ ਤੇ ਲਾ ਲਓ, ਚਾਹੇ ਤੁਸੀਂ ਰੋਡ ਤੇ ਲਾ ਲਓ, ਮਤਲਬ 60 HP ਦੇ ਮੁਕਾਬਲੇ ਘੰਟੇ ਦਾ ਲੀਟਰ ਤੋਂ ਲੈ ਕੇ 2 ਲੀਟਰ ਦਾ ਫਰਕ ਪਾਉਂਦਾ ਜੀ।
ਹਾਂਜੀ, ਠੀਕ ਹੈ ਜੀ। ਬਾਈ ਜੀ, ਇੱਕ ਥੋੜਾ ਜਿਹਾ ਹੁਣ ਛੋਟਾ ਜਿਹਾ ਹੋਰ ਵੀ ਸਵਾਲ ਆ, ਆਪਾਂ ਵੀਰਾਂ ਦਾ ਡਾਊਟ ਕੱਢ ਦਈਏ।
ਜੀ। ਓਕੇ।
ਅੱਜ ਤਾਂ ਚਲੋ ਇਹ ਲੈ ਲਿਆ ਆਪਾਂ ਨਵਾਂ, ਸਾਰਾ ਕੁਝ ਇਹਨੂੰ ਬ੍ਰਾਂਡਡ ਲੱਗਾ, ਬ੍ਰਾਂਡ ਦਾ।
ਜੀ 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 ਜੀ
ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕੱਲ ਨੂੰ ਕੋਈ 10 ਸਾਲਾਂ ਨੂੰ, 15 ਨੂੰ, 20 ਨੂੰ ਕੋਈ ਇਹਦੇ ਰਿਪੇਅਰ ਕਰਨੀ ਆਪਾਂ, ਉਹ ਚੀਜ਼ ਕਿੰਨੀ ਕੁ ਕੋਸਟਲੀ ਹੋਏਗੀ?
ਜੀ।
ਉਹਦੇ 'ਚ ਵੀ ਆਪਣੇ ਕਿਸਾਨ ਵੀਰਾਂ ਦੇ ਕੋਲ
ਆਮ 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 ਟਰੈਕਟਰ ਦੇ ਮੁਕਾਬਲੇ ਜਿਹੜਾ ਪਾਰਟਸ ਸਾਡਾ ਸਸਤਾ ਜੀ।
ਵੀ ਸਾਰਾ ਆਪਣਾ ਉਹਨਾਂ ਨੂੰ ਘੱਟ ਹੀ ਮਿਲੂ।
ਬਿਲਕੁਲ, ਇਹ ਜੋ ਇੰਜਨ ਦਾ ਪਾਰਟਸ ਪੂਰਾ ਮਾਰਕੀਟ ਦੇ ਵਿੱਚ ਅਵੇਲੇਬਲ ਹੈਗਾ ਕਰਾਰੋ ਦਾ। ਪਹਿਲੀ ਤਾਂ ਗੱਲ, ਨਾ ਤਾਂ ਇੰਜਨ ਖੁੱਲਣ ਵਾਲਾ, ਨਾ ਗੇਅਰ ਦਾ, ਇਹ ਤਾਂ ਕੋਈ ਦਿੱਕਤ ਆਉਂਦੀ ਨਹੀਂ।
ਹਾਂ, ਉਹ ਤਾਂ ਵੈਸੇ ਤਾਂ ਹੂੰ ਹੂੰ
ਫਿਰ ਵੀ ਜੇ ਕਿਤੇ ਲੋੜ ਪੈਂਦੀ ਆ, ਸਾਡੇ ਸਾਰੇ ਡੀਲਰਾਂ ਕੋਲੇ ਸਪੇਅਰ ਪਾਰਟ ਅਵੇਲੇਬਲ ਹੈਗਾ।
ਵੀ ਇਹਦਾ
ਕੰਪਨੀ ਪੰਜਾਬ ਦੀ ਹੈਗੀ ਆ ਔਰ ਕੋਸਟਲੀ ਨਹੀਂਗਾ, ਈਜੀ ਜਿੰਨਾ ਮਰਜ਼ੀ।
ਈਜ਼ੀ ਮਿਲ ਜੂ ਨਾ?
ਲੋਕਲ ਪੰਜਾਬ ਦੀ ਕੰਪਨੀ ਆ।
ਠੀਕ ਹੈ।
ਪਹਿਲੀ ਗੱਲ, ਅਸੀਂ ਡੀਲਰ ਨੂੰ ਪਹਿਲਾਂ ਸਪੇਅਰ ਪਾਰਟ ਸਪਲਾਈ ਕਰਦੇ ਹਾਂ, ਟਰੈਕਟਰ ਸਾਡੇ ਬਾਅਦ ਚ ਆਉਂਦੇ ਆ।
ਮੈਂ ਟਰੈਕਟਰ ਬਾਅਦ ਚ ਆਉਂਦਾ, ਕਿਉਂਕਿ ਇਹ ਵੀ ਨਾ ਮੇਰੇ ਵੀਰਾਂ ਦਾ ਬੜੀ ਦਿੱਕਤ ਹੁੰਦੀ, ਬੜੇ ਬ੍ਰਾਂਡ ਆਪਣੇ ਪੰਜਾਬ ਦੇ ਵਿੱਚ ਆਏ, ਤੁਹਾਨੂੰ ਪਤਾ ਹੀ ਹੋਣਾ, ਉਹ ਸਪੇਅਰ ਪਾਰਟ ਤੋਂ ਹੀ ਫੇਲ ਹੋ ਗਏ, ਕਿਉਂਕਿ ਕੋਈ ਨਾ ਕੋਈ ਨਿੱਕਾ ਮੋਟਾ ਪਾਰਟ ਮੇਜਰ ਤਾਂ ਕੋਈ ਪ੍ਰੋਬਲਮ ਆਉਂਦੀ ਨਹੀਂ
ਹਰੇਕ ਡੀਲਰ ਕੋਲ ਸਪੇਅਰ ਪਾਰਟ ਪਿਆ ਸਾਡਾ। ਜੀ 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 ਬਿਲਕੁਲ ਬਿਲਕੁਲ। ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ, ਸਪੇਅਰ ਪਾਰਟ ਵਾਧੂ ਆ ਸਾਡੇ ਕੋਲੇ, ਹਰੇਕ ਜਗ੍ਹਾ ਫੁੱਲ ਆ ਜੀ।
ਵਾਧੂ। ਬਸ ਠੀਕ ਆ, ਕਿਉਂਕਿ ਤੁਸੀਂ ਆਪ ਸਿਆਣੇ ਹੋ, ਫੀਲਡ 'ਚ ਫਿਰਦੇ ਹੋ, ਬਹੁਤ ਤਗੜੇ ਤਗੜੇ ਬ੍ਰਾਂਡ ਇਦਾਂ ਦੇ ਨੇ, ਬੜੇ ਤਗੜੇ ਬਾਹਰਲੇ ਅੰਦਰਲੇ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਨਹੀਂ ਨਾ ਦਿੱਤਾ।
ਬਿਲਕੁਲ ਜੀ ਜੀ। ਹਾਂਜੀ ਹਾਂ, ਉਹ ਕੰਪਨੀਆਂ ਨੇ ਪਾਰਟਸ ਦਿੱਤਾ ਹੀ ਨਹੀਂ ਮਾਰਕੀਟ 'ਚ। ਹਾਂਜੀ, ਸਾਡਾ ਪਾਰਟਸ ਪਹਿਲਾਂ ਆਉਂਦਾ, ਟਰੈਕਟਰ ਸਾਡਾ ਬਾਅਦ 'ਚ ਆਉਂਦਾ ਜੀ।
ਹਾਂ, ਕਿਉਂਕਿ ਮੰਨ ਲਓ ਹੁਣ ਕੋਈ ਆ ਨਿੱਕੀ ਜਿਹੀ ਨਿਊਜ਼ਲ ਹੀ ਆ, ਕੋਈ ਪਾਇਪ ਆ, ਕੁਛ ਵੀ ਆ, ਦਿੱਕਤ ਕਿੱਥੇ ਆਉਂਦੀ ਹੈ ਵੀ ਆਪਾਂ ਆਪਦੀ ਅਕੋਰਡਿੰਗ ਬਾਡੀ ਉਸ ਹਿਸਾਬ ਨਾਲ ਬਣਾ ਲੈਂਦੇ, ਦੂਜੇ ਪਾਰਟ ਯੂਜ਼ ਨਹੀਂ ਹੁੰਦੇ, ਫਿਰ ਆਪਣਾ ਕਿਸਾਨ ਵੀਰ ਕੀ ਟੈਨਸ਼ਨ ਚ ਆਉਂਦਾ ਯਾਰ ਵੀ ਇਹਦਾ ਸਮਾਨ ਨਹੀਂ ਮਿਲਦਾ।
ਪਾਰਟਸ ਵੱਲੋਂ ਕੋਈ ਦਿੱਕਤ ਨਹੀਂ ਜੀ। ਜੀ ਜੀ। ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ। ਨਹੀਂ, ਸਾਡਾ ਮਾਰਕੀਟ 'ਚ ਅਵੇਲੇਬਲ ਹੈ ਸਮਾਨ।
ਵੀ ਸਾਰਾ ਓਕੇ ਹੋਏਗਾ।
ਹਾਂ, ਸਮਾਨ ਵੱਲੋਂ ਕੋਈ ਦਿੱਕਤ ਨਹੀਂ ਆਊਗੀ ਜੀ।
ਚਲੋ ਵੈਰੀ ਗੁੱਡ। ਲਿਆਓ ਮਾੜਾ ਵੇਖ ਲਈਏ ਆਪਾਂ ਬਹਿ ਬੁਕੇ। ਵੈਸੇ ਤਾਂ ਮੈਂ ਆਪਣੇ ਧਰਮਕੋਟ ਵਾਲੇ ਵੀਰ ਕੋਲੇ ਜਾ ਕੇ ਇਹਨੂੰ ਪੂਰਾ, ਉਹਨੇ ਬਾਈ ਨੇ ਵੈਸੇ ਦੱਸਿਆ ਵੀ ਆ, ਸ਼ਾਇਦ ਤੁਹਾਡੇ ਨਾਲ ਗੱਲ ਵੀ ਹੋਈ ਹੋਵੇ, ਕਹਿੰਦਾ ਵੀ ਇੱਕ ਦੋ ਚੀਜ਼ਾਂ ਚਾਹੀਦੀਆਂ ਸੀ, ਕਹਿੰਦਾ ਵੀ ਮੇਰੇ ਤਾਂ ਖੇਤ 'ਚ ਹੀ ਪਹੁੰਚ ਗਈਆਂ।
ਓਕੇ ਜੀ। ਬਿਲਕੁਲ ਪਹੁੰਚਦਾ ਜੀ, ਲੋਕਲ ਬੰਦੇ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਹਾਂ, ਇਹ ਸਾਰਾ ਕੁਛ ਐਨ ਓਕੇ ਆ। ਬਾਕੀ ਉਹ ਬਾਈ ਦੀ ਵੀਡੀਓ ਤੁਸੀਂ ਦੇਖੀ ਹੋਣੀ ਹੈ ਧਰਮਕੋਟ ਵਾਲੇ ਦੀ, ਇੱਥੋਂ ਬਹੁਤ ਖੁੱਲਾ ਡੁੱਲਾ, ਉਹ ਕਹਿੰਦਾ ਮੈਂ ਤਾਂ ਸਾਰਾ ਸਮਾਨ ਸਮੂਨ ਇੱਥੇ ਰੱਖ ਕੇ ਲੈ ਜਾਂਦਾ ਹੁੰਦਾ ਵੀ ਜਿੰਨਾ ਖੁੱਲਾ ਬਣਿਆ ਵੀ ਕਿਤੋਂ ਤੰਗ ਪਰੇਸ਼ਾਨ ਨਹੀਂ।
ਜੀ ਜੀ
ਤੇ ਬਾਈ ਜੀ, ਇਹ ਆਪਣੇ ਮੋਗੇ ਵਾਲੇ ਵੀਰਾਂ ਦਾ ਐਡਰੈਸ ਮਾੜਾ ਜਿਹਾ ਬਾਈ ਜੀ ਦੱਸ ਦਿੰਦੇ, ਇਹ ਕਿਹੜੀ ਜਗ੍ਹਾ?
ਬਿਲਕੁਲ ਜੀ ਬਿਲਕੁਲ। SB tractor, GT road Moga, ਆਪਣਾ ਨੀਅਰ ਧਵਨ ਪੈਲਸ ਜੀ।
ਹਾਂਜੀ, ਧਵਨ ਪੈਲਸ ਪੁਲ ਤੇ, ਮਤਲਬ ਉੱਪਰੋਂ ਵੀ ਪ੍ਰੀਤ ਦੇ ਆਪਣੇ Kartar tractor ਦਿਸ ਜੂਗਾ।
ਪੁਲ, ਹਾਂਜੀ ਹਾਂ, ਪੁਲ ਦੇ ਉੱਪਰੋਂ ਵੀ ਦੱਸਦਾ, ਕੋਟਕਪੂਰਾ ਬਾਈਪਾਸ ਦੇ ਨੇੜੇ ਜੀ।
ਹਾਂ, ਤੇ ਬਾਈ ਜੀ ਉਹਨਾਂ ਨੂੰ ਮੈਂ ਡਿਸਪਲੇ ਤੇ, ਹਾਂ ਨੰਬਰ ਡਿਸਪਲੇ ਤੇ ਮੈਂ ਲਾ ਦੂੰਗਾ।
ਬਾਕੀ ਨੰਬਰ ਤੁਹਾਡਾ ਜਿਹੜਾ ਹੈਗਾ ਉਹ ਆਪਾਂ ਕਰ ਦੇਣਾ ਜੀ। ਜੀ ਓਕੇ ਜੀ।
ਤੇ ਇਹ ਟਰੈਕਟਰ ਤੁਸੀਂ ਕੋਈ ਵੀ ਪੁਰਾਣਾ ਕਟਾਉਣਾ ਤਾਂ ਵੀ, ਨਵਾਂ ਲੈਣਾ ਤਾਂ ਵੀ, ਇਹ ਨੰਬਰ ਬਾਈ ਜੀ ਹੁਣਾਂ ਡਿਸਪਲੇ ਤੇ ਆਈ ਆ। ਤੇ ਦੋ ਅੱਗੇ ਉਹਦੇ ਛੋਟੇ ਵੀਰ ਨੂੰ ਵੱਧ ਘੱਟ ਸ਼ਬਦ ਲਈ ਮਾਫੀ ਆ। ਦੱਸਿਓ ਤੁਹਾਨੂੰ ਵੀ ਅੱਜ ਪਤਾ ਲੱਗ ਹੀ ਗਿਆ ਹੋਣਾ ਵੀ Kartar ਦੇ ਰੇਟ ਦਾ।
ਫਿਰ ਵੀ ਜ਼ਿਆਦਾ ਕੋਸਟਲੀ ਨਹੀਂ, ਦੂਜਿਆਂ ਦੇ ਤਾਂ ਬਰਾਬਰ ਜਿਹੀ ਹੋਊਗਾ।
ਬਰਾਬਰ ਜਿਹੀ ਹੈ ਜੀ।
ਹਨਾ, ਕੁਛ ਆਪਾਂ ਐ ਤਾਂ ਨਹੀਂ ਕਹਿ ਸਕਦੇ ਬੜਾ ਹੈਵੀ ਉਹ ਜ਼ਿਆਦਾ।
ਨਹੀਂ ਨਹੀਂ ਨਹੀਂ, ਦੂਸਰਿਆਂ ਦੇ ਬਰਾਬਰ ਹੀ ਆ, ਪਰ ਜਿੱਦਾਂ ਲੋਕੀ ਕਈ ਬ੍ਰਾਂਡ ਦੇ ਮੁਕਾਬਲੇ ਕਹਿੰਦੇ ਵੀ ਘੱਟ ਹੋਵੇ, ਉਹ ਚੀਜ਼ ਨਹੀਂ ਹੈਗੀ।
ਹਾਂ, ਉਹ ਚੀਜ਼ ਨਹੀਂ ਹੈਗੀ। ਤੇ ਮੇਰਾ ਵੀਰ ਦੋ ਆ ਗਿਆ ਨਵਾਂ ਟਰੈਕਟਰ ਖਰੀਦਣ ਲਈ ਬਾਈ ਜੀ ਮੋਗੇ ਵਿਜ਼ਿਟ ਕਰਿਓ, ਨੰਬਰ ਬਾਈ ਜੀ ਉਹਨਾਂ ਦਾ ਡਿਸਪਲੇ ਤੇ ਆ। ਦੋ ਆ ਗਿਆ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।